ਟੂਣਾ ਕੀਤਾ ਵਾ।
ਆ ਜਾ, ਤੈਨੂੰ ਦੱਸਦਾ ਮੈਂ। ਇਹਦੀ ਭੈਣ ਨੇ ਕੀਤਾ ਵੀ ਸ਼ਨੀਵਾਰ ਨੂੰ ਆ। ਜੈ ਮਾਤਾ ਦੀ।
ਤਗੜਾ ਹੀ ਟੂਣਾ ਕੀਤਾ ਲੱਗਦਾ।
ਦੇਖੋ, ਆ ਦੇ, ਆ ਦੇ ਪਈ ਬੋਤਲ ਦਾਰੂ ਦੀ, ਦਾਰੂ ਇਹ ਚ।
ਇਹਦੇ ਵਿੱਚ ਜੀ?
ਆਹੋ।
ਅੱਛਾ।
ਉਹ ਆ ਜਾ, ਇਦਾਂ ਤਾਂ ਨਹੀਂ ਕਿਤੇ ਫੜਨ ਲੱਗਾ ਇਹ ਆਪਾਂ ਨੂੰ ਚੱਕ। ਇੱਥੇ ਉਹ ਮਾਂ ਚ ਘੋੜੀ ਇੱਧਰ ਨੂੰ ਉੱਤਰ ਗਏ ਥੱਲੇ ਨੂੰ।
ਅੱਛਾ ਜੀ।
ਮੈਂ ਕਿਹਾ ਸਾਲੀ ਪਾਣੀ ਪੀਣਾ।
ਸਾਬਤੀ ਬੋਤਲ ਲੱਗਦੀ ਇਹ।
ਬੋਤਲ ਪੂਰੀ ਆ, ਅੱਜ ਮੈਂ ਸ਼ਰਾਬ ਕੱਢੀ ਆ।
ਅੱਛਾ।
ਅੱਜ ਦਾ ਵੀ ਧੱਕਾ ਹੀ ਆ।
ਲੈਵਲ ਲੇਬਲ ਤਾਂ ਲੱਗਾ ਵਾ ਪੂਰਾ, ਮੈਨੂੰ ਤਾਂ ਲੱਗਦਾ।
ਦੱਸ ਦੇਣਾ ਮੈਂ।
ਹੂੰ ਬੰਦਾ ਸਪੈਸ਼ਲੀ ਟੂਣਾ ਕਰਕੇ ਗਿਆ ਲੱਗਦਾ ਇੱਥੇ।
ਇੱਥੇ ਪਈ ਸੀ ਕੋਈ ਇਹ ਇੱਥੇ।
ਜਾਨਵਰ ਖਾ ਗਏ ਨੇ ਨਾ।
ਆਹੋ। ਜੀ ਖਾ ਗਿਆ। ਇੱਥੇ ਪਈ ਪਈ ਸੀ ਕੋਈ।
ਅੱਛਾ ਜੀ।
ਆ ਲੈ ਸ਼ਰਾਬ ਆ ਲੈ।
ਸ਼ਰਾਬ ਆ ਜਾਂ ਕਰਕੇ ਗਿਆ ਵਾ।
ਬੀੜਾ ਆ ਲੈ ਹੈਗੀ।
ਹੂੰ। ਕੀਤਾ ਟੂਣਾ ਹੀ ਆ, ਉਹ ਥੱਲੇ ਵੀ ਇਹਦੇ।
ਆਹੋ।
ਉਹਦੇ ਪਿਆ ਵਾ ਕੁਛ ਬੋਤਲ ਦੇ ਥੱਲੇ ਲਿਫਾਫੇ 'ਚ ਦੇਖੋ। ਹਾਂ ਦੇ, ਹਾਂ ਦੇ।
ਆਹੋ, ਉਹ ਉੱਤੇ ਪੱਕਾ ਜਿਹਾ ਜੀ।
ਕੀਤਾ ਟੂਣਾ ਹੀ ਆ ਇਹ।
ਆ ਦੇਖ।
ਉਹਦੇ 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 ਵਿੱਚ ਉਹ ਦੇਖੋ।
ਆ ਦੇਖ, ਆ ਦੇਖ, ਆ ਦੇ ਪੰਤਾ ਤੈਨੂੰ ਕਹਿੰਦਾ ਤੂੰ ਹੈ ਨਹੀਂ।
ਕਿਆ?
ਆ ਦੇ ਕਲੇਜੀ ਪਈ।
ਹੂੰ।
ਆ ਕਲੇਜੀ ਆ ਦੇ, ਆ ਜਿਹੜੀ।
ਟੂਣਾ ਹੀ ਕੀਤਾ ਵਾ ਬੰਦੇ ਨੇ।
ਆ ਬੋਤਲ ਐਨੀ ਸੀ ਇਹ- ਇਹ ਐਨੀ।
ਅੱਛਾ ਜੀ।
ਆ ਬੀੜਾ ਤਾਂ ਫਿਰ ਮੈਂ ਹੀ ਲਾਇਆ ਸਾਫ।
ਹੂੰ ਹੂੰ ਹੂੰ, ਹੂੰ, ਹੂੰ।
ਇਹ ਮੈਂ ਹੀ ਲਾ ਕੇ ਬੰਦ ਕਰ ਗਿਆ।
ਹੂੰ। ਲੋਕ ਕੰਮ ਦੇਖੋ ਕਿੱਦਾਂ ਦੇ ਕਰਦੇ ਆ ਨਾ।
ਦੱਸਿਆ ਨਹੀਂ ਕਿਸੇ ਨੂੰ ਵੀ ਇਹ।
ਅੱਛਾ ਜੀ।
ਆ ਦੇਖ ਵੇ ਭੈਣ ਚੋਦਾ ਚੱਲ ਪਾਣੀ ਛੱਡੀ ਦਾ।
ਉਹੀ ਤਾਂ ਗੱਲ ਆ।
ਬਸ ਫਿਰ ਵਿੱਚ ਹੀ ਮਾਲ ਲਿਆਏ ਉਹ।
ਇੱਥੇ ਹੋਰ ਵੀ ਕੁਛ ਹੈਗਾ।